ਕਿ ਇੱਥੇ ਸ਼ੀਤਲ ਅੰਗੁਰਾਲ ਬਦਫੈਲੀਆਂ ਫੈਲਾ ਰਿਹਾ। ਸਾਡੀਆਂ ਧੀਆਂ ਭੈਣਾਂ ਜਿਹੜੀਆਂ ਉਹਨਾਂ ਦੇ ਨੌਕਰ ਲੱਗਦੀਆਂ, ਉਹਨਾਂ ਨੂੰ ਸਤੀ ਸ਼ੀਤਲ ਅੰਗੁਰਾਲ ਵਰਗੇ ਬੰਦੇ ਗਲਤ ਨਜ਼ਰ ਨਾਲ ਦੇਖਦੇ। ਅਸੀਂ ਦੇਖਾਂਗੇ ਇਹਨਾਂ ਨੂੰ, ਸਾਡੀਆਂ ਭੈਣਾਂ ਨੂੰ ਕਿੰਨੇ ਪੈਂਦੇ ਇਹ ਨਾਲੇ ਧੀਆਂ ਨੂੰ। ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ ਐਮਐਲਏ ਬਣ ਕੇ? ਉਹਦਾ ਐਮ ਉਹਦਾ ਜਿਹੜਾ ਪੀਏ ਹੈ, ਸੌਦੇ ਕਰ ਰਿਹਾ ਸਾਡੀਆਂ ਕੁੜੀਆਂ ਦੇ ਨਾਲ। ਇਹ ਲੋਕ ਇੱਥੇ ਲੀਡਰ ਰਹਿਣਗੇ? ਦੋ ਸਾਲ ਕਿੱਥੇ ਸੀ ਕਿ ਧਾਲੀਵਾਲ ਸਾਹਿਬ? ਢਾਈ ਹੋ ਗਿਆ, ਢਾਈ ਸਾਲ ਤੱਕ ਉਹਨਾਂ ਨੂੰ ਯਾਦ ਹੀ ਨਹੀਂ ਆਇਆ ਕਿ ਇੱਥੇ ਗੰਦਾ ਪਾਣੀ ਆ ਰਿਹਾ ਜਲੰਧਰ ਦੇ ਵਿੱਚ। ਢਾਈ ਸਾਲ ਦੇ ਵਿੱਚ ਉਹਨਾਂ ਨੂੰ ਯਾਦ ਨਹੀਂ ਆਇਆ ਕਿ ਇੱਥੇ ਦੜਾ ਸੱਟਾ ਚੱਲਦਾ। ਇਹੋ ਜਿਹਾ ਮੁੱਖ ਮੰਤਰੀ ਚਾਹੀਦਾ ਜਿਹੜਾ ਅੱਜ ਤੱਕ ਨਹੀਂ ਉਹਨੇ ਸੁਣਿਆ, ਅੱਜ ਤੱਕ ਮੁੱਖ ਮੰਤਰੀ ਨੇ ਉਹ ਵੀਡੀਓ ਨਹੀਂ ਸੁਣੀ, ਆਡੀਓ ਨਹੀਂ ਸੁਣੀ। ਸਾਡਾ ਸਮਾਂ ਆਊਗਾ, ਅਸੀਂ ਦੇਖਾਂਗੇ ਇਹਨਾਂ ਨੂੰ ਕਿਸ ਤਰ੍ਹਾਂ ਸਾਡੀਆਂ ਧੀਆਂ ਭੈਣਾਂ ਨੂੰ ਪੈਂਦੇ ਤੇ ਕਿਸ ਤਰ੍ਹਾਂ ਇੱਥੇ ਦੜਾ ਸੱਟਾ ਚੱਲਦਾ, ਕਿਸ ਤਰ੍ਹਾਂ ਇੱਥੇ ਹੁੰਦੀ ਆ ਆਹ ਚਿੱਟੇ ਦੀ ਲੋਕਾਂ ਨੂੰ ਵਿਕ ਰਿਹਾ। ਕਰ ਰਹੀ ਆਮ ਆਦਮੀ ਪਾਰਟੀ ਤੇ ਬੀਜੇਪੀ, ਐਸੀ ਦੀ ਘੋਰ ਨਿੰਦਾ ਕਰਦੇ। ਇਹ ਦਲ ਬਦਲੂ ਜਿਹੜੇ ਇੱਧਰ ਤੋਂ ਉੱਧਰ ਜਾ ਕੇ ਖੜੇ, ਉੱਧਰ ਤੋਂ ਇੱਧਰ ਆ ਕੇ ਖੜੇ। ਜਿਹੜਾ ਲਾਹੌਰ ਕਾਮਯਾਬ ਨਾ ਤਾਂ ਐਮਸੀ ਨੂੰ ਕੋਈ ਐਗਜ਼ੀਕਿਊਟਿਵ ਪਾਵਰ ਹੁੰਦੀ ਹੈ, ਨਾ ਹੀ ਸੀਨੀਅਰ ਡਿਪਟੀ ਮੇਅਰ ਨੂੰ ਕੋਈ ਐਗਜ਼ੀਕਿਊਟਿਵ ਪਾਵਰ ਹੁੰਦੀ ਹੈ। ਮੈਂ ਇਸ ਤਰ੍ਹਾਂ ਐਮਸੀ ਵੀ ਰਹਿ ਚੁੱਕਿਆ, ਮੈਂ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਵੀ ਰਹਿ ਚੁੱਕਿਆ, ਮੈਨੂੰ ਪਤਾ ਹੈ ਕੋਈ ਸੁਰਿੰਦਰ ਕੌਰ ਬੀਬੀ ਨੂੰ ਪਾਵਰ ਨਹੀਂ ਸੀ ਕਿ ਉਹ ਪੈਸੇ ਖਾ ਸਕਦੀ ਹੈ, ਕਿਸੇ ਨੂੰ ਦਵਾ ਸਕਦੀ। ਉਹ ਇੱਕ ਨੇਕ, ਸ਼ਰੀਫ, ਇਮਾਨਦਾਰ ਔਰਤ ਹੈ ਜਿਹਨੇ ਪੰਜ ਵਾਰ ਇੱਥੇ ਚੋਣ ਲੜ ਕੇ ਜਿੱਤੀ ਹੈ ਤੇ ਲੋਕਾਂ ਦੀ ਸੇਵਾ ਕੀਤੀ। ਪਹਿਲਾਂ ਉਹਦੇ ਪਤੀ ਨੇ ਸੇਵਾ ਕੀਤੀ। ਇਸ ਤੋਂ ਹੋਣਹਾਰ ਉਮੀਦਵਾਰ ਨਾ ਕੋਈ ਹੈ, ਬਾਕੀ ਸਾਰੇ ਦਲ ਬਦਲੂ ਹੈ ਤੇ ਇੱਕ ਤਰ੍ਹਾਂ ਦੇ ਸੱਟਾ ਲਵਾਉਣ ਵਾਲੇ, ਇੱਥੇ ਨਸ਼ੇ ਵਿਕਾਉਣ ਵਾਲੇ ਦੂਸਰੇ ਉਮੀਦਵਾਰ ਹੈ। ਉਹਨਾਂ ਨੇ ਕਦੇ ਕੋਈ ਇੱਥੇ ਦੀ ਸੇਵਾ ਨਹੀਂ ਕੀਤੀ, ਸਿਰਫ ਲੁੱਟਿਆ ਹਲਕੇ ਨੂੰ।
ਸਰ, ਇੱਕ ਹੋਰ ਚੀਜ਼ ਆ, ਕੱਲ ਇੱਕ ਆਰੋਪ ਲੱਗਿਆ ਹੈ ਕਿ ਮੈਡਮ ਵੀਹ ਸਾਲ ਤੋਂ ਇੱਥੇ ਕਹਿੰਦੇ ਜਿੱਤਦੇ ਰਹੇ ਹੈ, ਪਰ ਅੱਜ ਤੱਕ ਕਦੀ ਵੈਸਟ ਦਾ ਕੋਈ ਕੰਮ ਨਹੀਂ ਹੋਇਆ ਤੇ ਉਹਨਾਂ ਦੇ ਜਿਹੜਾ ਦਫ਼ਤਰ ਉਹਨੂੰ ਮਿਊਨਿਸਪਲ ਕਾਰਪੋਰੇਸ਼ਨ 'ਚ ਮਿਲਿਆ ਹੋਇਆ ਸੀਗਾ, ਉਹ ਉੱਥੇ ਤਾਲੇ ਹੀ ਲੱਗੇ ਰਹੇ, ਕਦੀ ਉੱਥੇ ਬੈਠੇ ਨਹੀਂ। ਇਸ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਬੰਦਾ ਕੰਮ ਨਾ ਕਰੇ ਉਹ ਦੂਸਰੀ ਵਾਰੀ ਪੰਚ ਨਹੀਂ ਜਿੱਤਦਾ, ਸਰਪੰਚ ਤਾਂ ਕਿਆ ਜਿੱਤਣਾ। ਇਹ ਚਾਰ ਪੰਜ ਛੇ ਵਾਰ ਇਹ ਪਰਿਵਾਰ ਜਿੱਤਦਾ ਰਿਹਾ ਰੈਗੂਲਰ, ਲਗਾਤਾਰ ਇਸ ਪਰਿਵਾਰ ਦੇ ਕੋਲ ਰਹੀ ਹੈ। ਜੇ ਲੋਕਾਂ ਦੇ ਵਿੱਚ ਕੰਮ ਕੀਤਾ ਹੈ, ਜੇ ਲੋਕਾਂ ਨੂੰ ਮਿਲਦੀ ਜੁਲਦੀ ਰਹੀ ਹੈ, ਜੇ ਲੋਕਾਂ 'ਚ ਪਿਆਰ ਹੈ ਤਾਂ ਹੀ ਜਿੱਤਦੀ ਰਹੀ ਹੈ। ਹੁਣ ਵੀ ਐਮਐਲਏ ਦੀ ਇਲੈਕਸ਼ਨ ਬਹੁਤ ਬੜੇ ਮਾਰਜਨ ਨਾਲ ਜਿੱਤੇਗੀ।
ਚੰਨੀ ਜੀ, ਚੰਨੀ ਜੀ, ਤੁਸੀਂ ਵੈਸਟ ਹਲਕੇ ਦੇ ਗਲੀਆਂ ਨਾਲੀਆਂ ਦੀ ਤੇ ਗੱਲ ਕੀਤੀ, ਵੈਸਟ ਹਲਕੇ ਨਾਰਥ ਵਾਂਗਰ ਵੈਸਟ ਹਲਕਾ ਵੀ ਨਸ਼ੇ ਦਾ, ਜੂਏ ਦਾ ਅੱਡੇ ਦਾ ਗੜ੍ਹ ਬਣਦਾ ਜਾ ਰਿਹਾ ਵਾ। ਉਹਦੇ ਬਾਰੇ ਤੁਸੀਂ ਜਲੰਧਰ ਤੋਂ ਐਮਪੀ ਵੀ ਹੋ ਤੇ ਜੇ ਤੁਹਾਡੇ ਕੈਂਡੀਡੇਟ ਜਿੱਤਦਾ, ਉਹਦੇ ਬਾਰੇ ਕੀ ਕਰੋ?
ਗੜ੍ਹ ਬਣਦਾ ਨਹੀਂ ਜਾ ਰਿਹਾ, ਗੜ੍ਹ ਇਹਨਾਂ ਨੇ ਬਣਾਇਆ ਵਾ ਪਿਛਲੇ ਦੋ ਸਾਲ ਤੋਂ। ਉਹਦੇ ਵਿੱਚ ਸ਼ੀਤਲ ਅੰਗੁਰਾਲ ਵੀ ਹੈ, ਉਹਦੇ 'ਚ ਸਾਰੇ ਜਾਣੇ ਆ। ਇਹ ਆਮ ਆਦਮੀ ਪਾਰਟੀ ਖਾਸ ਤੌਰ ਤੇ ਇੱਥੇ ਕਦੇ ਇਸ ਤਰ੍ਹਾਂ ਜੂਏ ਸੱਟੇ ਦੜੇ ਦਾ ਅੱਡਾ ਨਹੀਂ ਹੁੰਦਾ ਸੀ, ਇਸ ਤਰ੍ਹਾਂ ਗੜ੍ਹ ਨਹੀਂ ਹੁੰਦਾ ਸੀ। ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਚਾਹੇ ਉਹਦੇ ਸ਼ੀਤਲ ਅੰਗੁਰਾਲ ਰਿਹਾ, ਚਾਹੇ ਰਿੰਕੂ ਰਿਹਾ, ਚਾਹੇ ਹੁਣ ਉਹ ਕੰਮ ਨੂੰ ਵੱਡੇ ਲੀਡਰਾਂ ਦੀ ਸ਼ਹਿ ਦੇ ਨਾਲ ਇੱਥੇ ਦਾ ਅਰੋੜਾ ਦੇਖ ਰਿਹਾ। ਇਹ ਅਸਲ ਦੇ ਵਿੱਚ ਇਹ ਸਾਰਾ ਕੁਝ ਆਮ ਆਦਮੀ ਪਾਰਟੀ ਚਲਾ ਰਹੀ ਹੈ, ਇਹ ਸਾਰਾ ਕੁਝ ਆਮ ਆਦਮੀ ਪਾਰਟੀ ਦਾ ਕਰਿਆ ਧਰਿਆ। ਇਹੀ ਇੱਥੇ ਜੂਆ ਚਲਾ ਰਹੇ, ਇਹੀ ਦੜਾ ਸੱਟਾ ਚਲਾ ਰਹੇ, ਲਾਟਰੀ ਸਿਸਟਮ ਇਹ ਚਲਾ ਰਹੇ, ਨਸ਼ਿਆਂ ਦੀ ਭਰਮਾਰ ਇਹਨਾਂ ਦੇ ਦੇਖ ਰੇਖ ਦੇ ਵਿੱਚ ਚੱਲ ਰਹੀ ਹੈ। ਜਦ ਤੱਕ ਸ਼ੀਤਲ ਅੰਗੁਰਾਲ ਇਹਨਾਂ ਨਾਲ ਸੀ, ਜਦ ਤੱਕ ਉਹ ਇੱਥੇ ਚਲਾ ਰਿਹਾ ਸੀ। ਹੁਣ ਉਹ ਬੀਜੇਪੀ ਚਲੇ ਗਿਆ, ਹੁਣ ਇਹ ਆਪ ਚਲਾ ਰਹੇ, ਇਹਨਾਂ ਦਾ ਦੂਸਰੇ ਐਮਐਲਏ ਚਲਾ ਰਿਹਾ।
ਲੇਕਿਨ ਸ਼ੀਤਲ ਦਾ ਕਹਿਣਾ ਹੈ ਕਿ ਤੁਹਾਨੂੰ ਕਾਫੀ ਟਾਈਮ ਹੋ ਗਿਆ ਹੁਣ ਤਾਂ ਐਮਪੀ ਬਣੇ ਨੂੰ, ਤੁਸੀਂ ਕੀ ਕੀਤਾ ਅਜੇ ਤੱਕ?
ਇਹ ਯਾਰ ਅਜੇ ਤਾਂ ਕੱਲ ਸਹੁੰ ਚੱਕ ਕੇ ਆਇਆ ਵੀਰ ਜੀ।
ਲੈ ਕੇ ਗੱਲ ਕੀਤੀ?
ਯਾਰ ਐਨਕਾਂ ਮੈਨੂੰ ਦੇ ਦੇ ਯਾਰ।
ਚੰਨੀ ਸਾਹਿਬ, ਉਹਨਾਂ ਨੇ ਕਿਹਾ, ਧਾਲੀਵਾਲ ਜੀ ਦਾ ਕਹਿਣਾ ਹੈਗਾ ਕਿ ਸਾਡੇ ਕੋਲ ਸਾਨੂੰ ਉਹ ਜਿਤਾਉਂਦੇ ਹੋ ਤੇ ਅਸੀਂ ਤੁਹਾਨੂੰ ਸਾਫ਼ ਸੁਥਰਾ ਪਾਣੀ ਦੇਵਾਂਗੇ, ਤੁਹਾਨੂੰ ਸਾਫ਼।
ਕਿਹਨੇ ਕਿਹਾ ਜੀ ਇਹ?
ਤੇ ਕੈਬਨਿਟ ਮਿਨਿਸਟਰ ਜਿਹੜੇ ਧਾਲੀਵਾਲ ਜੀ ਨੇ ਉਹਨਾਂ
ਦੋ ਸਾਲ ਕਿੱਥੇ ਸੀ ਕਿ ਧਾਲੀਵਾਲ ਸਾਹਿਬ? ਢਾਈ ਹੋ ਗਿਆ, ਢਾਈ ਸਾਲ ਤੱਕ ਉਹਨਾਂ ਨੂੰ ਯਾਦ ਹੀ ਨਹੀਂ ਆਇਆ ਕਿ ਇੱਥੇ ਗੰਦਾ ਪਾਣੀ ਆ ਰਿਹਾ ਜਲੰਧਰ ਦੇ ਵਿੱਚ। ਢਾਈ ਸਾਲ ਦੇ ਵਿੱਚ ਉਹਨਾਂ ਨੂੰ ਯਾਦ ਨਹੀਂ ਆਇਆ ਕਿ ਇੱਥੇ ਦੜਾ ਸੱਟਾ ਚੱਲਦਾ। ਢਾਈ ਸਾਲ ਦੇ ਵਿੱਚ ਉਹਨਾਂ ਨੂੰ ਯਾਦ ਨਹੀਂ ਆਇਆ ਕਿ ਇੱਥੇ ਸ਼ੀਤਲ ਅੰਗੁਰਾਲ ਬਦਫੈਲੀਆਂ ਫੈਲਾ ਰਿਹਾ। ਆਪਣੀਆਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਉਹਨਾਂ ਦੇ ਨੌਕਰ ਲੱਗਦੀਆਂ, ਉਹਨਾਂ ਨੂੰ ਸਤੀ ਸ਼ੀਤਲ ਅੰਗੁਰਾਲ ਵਰਗੇ ਬੰਦੇ ਗਲਤ ਨਜ਼ਰ ਨਾਲ ਦੇਖਦੇ। ਇਹ ਉਹਨਾਂ ਨੂੰ ਕਦੇ ਦਿਖਿਆ ਨਹੀਂ। ਅਸੀਂ ਦੇਖਾਂਗੇ ਇਹਨਾਂ ਨੂੰ, ਸਾਡੀਆਂ ਭੈਣਾਂ ਨੂੰ ਕਿੰਨੇ ਪੈਂਦੇ ਇਹ, ਨਾਲੇ ਧੀਆਂ ਨੂੰ। ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ ਐਮਐਲਏ ਬਣ ਕੇ? ਉਹਦਾ ਐਮ ਉਹਦਾ ਰ- ਜਿਹੜਾ ਪੀਏ ਹੈ, ਸੌਦੇ ਕਰ ਰਿਹਾ ਸਾਡੀਆਂ ਕੁੜੀਆਂ ਦੇ ਨਾਲ। ਇਹ ਲੋਕ ਇੱਥੇ ਲੀਡਰ ਰਹਿਣਗੇ? ਇਹੋ ਜਿਹਾ ਮੁੱਖ ਮੰਤਰੀ ਚਾਹੀਦਾ ਜਿਹੜਾ ਅੱਜ ਤੱਕ ਨਹੀਂ ਉਹਨੇ ਸੁਣਿਆ, ਅੱਜ ਤੱਕ ਮੁੱਖ ਮੰਤਰੀ ਨੇ ਉਹ ਵੀਡੀਓ ਨਹੀਂ ਸੁਣੀ, ਆਡੀਓ ਨਹੀਂ ਸੁਣੀ ਕਿ ਇੱਕ ਐਮਐਲਏ ਦਾ ਕੈਂਡੀਡੇਟ ਹੈ ਜਿਹੜਾ, ਉਹਦਾ ਪੀਏ ਕੁੜੀ ਦੇ ਨਾਲ ਸੌਦਾ ਕਰ ਰਿਹਾ ਕਿ ਤੂੰ ਗਲਤ ਅੱਗੇ ਲੀਕ ਨਾ ਕਰੀ ਗੱਲ। ਇਹ ਸ਼ਰਮ ਨਹੀਂ ਆਈ ਅੱਜ ਤੱਕ ਮੁੱਖ ਮੰਤਰੀ ਨੂੰ ਕਿ ਉਹਦੇ ਪਰ ਪਰਚਾ ਦਰਜ ਕਰੇ? ਸਾਡਾ ਸਮਾਂ ਆਊਗਾ, ਅਸੀਂ ਦੇਖਾਂਗੇ ਇਹਨਾਂ ਨੂੰ ਕਿਸ ਤਰ੍ਹਾਂ ਸਾਡੀਆਂ ਧੀਆਂ ਭੈਣਾਂ ਨੂੰ ਪੈਂਦੇ ਤੇ ਕਿਸ ਤਰ੍ਹਾਂ ਇੱਥੇ ਦੜਾ ਸੱਟਾ ਚੱਲਦਾ, ਕਿਸ ਤਰ੍ਹਾਂ ਇੱਥੇ ਹੁੰਦੀ ਆ ਆਹ ਚਿੱਟੇ ਦੀ ਅ, ਸ- ਅ, ਲੋਕਾਂ ਨੂੰ ਵਿਕ ਰਿਹਾ। ਬਹੁਤ ਧੰਨਵਾਦ।